ਜੈ ਸ੍ਰੀ ਧਨਵੰਤਰੀ। Gurukul Ayurveda Jagjeevan Prachar Center ਜਨਾਬ, ਮੈਂ ਤੁਹਾਡਾ ਆਪਣਾ ਵੈਦ ਮਨਪ੍ਰੀਤ ਜੋਸ਼ੀ। ਦੋਸਤੋ, ਅੱਜ ਗੱਲ ਕਰਦੇ ਹਾਂ ਮੋਟਾਪੇ ਬਾਰੇ। ਬਹੁਤ ਲੋਕ ਮੋਟਾਪੇ ਤੋਂ ਪਰੇਸ਼ਾਨ ਹਨ। ਪਹਿਲਾਂ ਤਾਂ ਅਸੀਂ ਉਸ ਦਾ ਕਾਰਨ ਪਤਾ ਕਰਾਂਗੇ, ਉਸ ਦਾ ਕਾਰਨ ਕੀ ਹੈ। ਜਿਸ ਆਟੇ ਦੀ ਅਸੀਂ ਰੋਟੀ ਲਾਉਂਦੇ ਹਾਂ, ਉਸ ਵਿੱਚੋਂ ਸਾਣਸ ਬਿਲਕੁਲ ਕੱਢ ਦਿੰਦੇ ਹਾਂ। ਪਹਿਲਾਂ ਤਾਂ ਚੱਕੀਆਂ ਤੇ ਉਸ ਨੂੰ ਬਹੁਤ ਬਰੀਕ ਪੀਸਿਆ ਜਾਂਦਾ ਹੈ ਤੇ ਫਿਰ ਜੋ ਸਾਣਸ ਉਸ ਵਿੱਚ ਰਹਿ ਜਾਂਦਾ ਹੈ, ਉਹ ਅਸੀਂ ਉਸ ਨੂੰ ਸਾਣ ਕੇ ਕੱਢ ਦਿੰਦੇ ਹਾਂ। ਤੇ ਫਿਰ ਅਸੀਂ ਰੋਟੀ ਇੰਨੀ ਪਤਲੀ ਲਾਉਂਦੇ ਹਾਂ ਕਿ ਉਸ ਦਾ ਜੋ ਫਾਈਬਰ ਹੁੰਦਾ ਹੈ, ਜੋ ਬਚਿਆ ਖੁਚਿਆ ਬਹੁਤ ਘੱਟ ਮਾਤਰਾ ਵਿੱਚ ਬਚਦਾ ਹੈ, ਉਹ ਤਵੇ ਤੇ ਮੱਚ ਜਾਂਦਾ ਹੈ ਤੇ ਬਾਕੀ ਬਚ ਜਾਂਦਾ ਹੈ ਮੈਦਾ, ਜੋ ਸਾਡੇ ਪੇਟ ਨੂੰ ਖਰਾਬ ਕਰਦਾ ਹੈ ਤੇ ਮੋਟਾਪਾ ਲਿਆਉਣ ਵਿੱਚ ਮਦਦ ਕਰਦਾ ਹੈ। ਸੋ ਦੋਸਤੋ, ਪਹਿਲੀ ਗੱਲ ਤਾਂ ਆਟੇ ਨੂੰ ਇੰਨਾ ਬਰੀਕ ਨਾ ਕਰਵਾਓ ਕਿ ਉਸ ਦਾ ਸਾਣਸ ਬਿਲਕੁਲ ਖਤਮ ਹੋ ਜਾਵੇ। ਦੂਸਰੀ ਗੱਲ, ਉਸ ਵਿੱਚ ਸਾਣਸ ਕੱਢਣਾ ਬੰਦ ਕਰ ਦਿਓ ਤਾਂ ਕਿ ਉਸ ਦਾ ਜੋ ਫਾਈਬਰ ਹੈ ਉਹ ਬਣਿਆ ਰਹੇ। ਤੇ ਫਿਰ ਰੋਟੀ ਵੀ ਥੋੜੀ ਮੋਟੀ ਕਰ ਦਿਓ ਤਾਂ ਕਿ ਤੁਹਾਡਾ ਮੋਟਾਪਾ ਘੱਟ ਹੋ ਜਾਵੇ ਤੇ ਫਾਈਬਰ ਤੁਹਾਡੇ ਸਰੀਰ ਦੀ ਪੂਰੀ ਹੋ ਜਾਵੇ। ਸੋ ਦੋਸਤੋ, ਮੋਟਾਪਾ ਘਟਾਉਣ ਲਈ ਜੋ ਦਵਾਈ ਦੱਸਣ ਲੱਗਿਆ ਹਾਂ, ਉਹ ਆਮ ਹੀ ਆਪਣੇ ਘਰਾਂ ਵਿੱਚ ਮਿਲ ਜਾਂਦੀ ਹੈ ਜਾਂ ਸਬਜ਼ੀ ਵਾਲਿਆਂ ਕੋਲ ਬਹੁਤ ਮਾਤਰਾ ਵਿੱਚ ਮਿਲ ਜਾਂਦੀ ਹੈ। ਲੌਕੀ, ਜਿਸ ਨੂੰ ਕੱਦੂ ਕਹਿੰਦੇ ਹਨ, ਉਸ ਦਾ ਰਸ ਕੱਢ ਕੇ ਪੀਣਾ ਸ਼ੁਰੂ ਕਰੋ। ਦੋ ਤੋਂ ਤਿੰਨ ਮਹੀਨਿਆਂ ਵਿੱਚ ਤੁਹਾਡਾ ਅੱਠ ਤੋਂ ਦਸ ਕਿਲੋ ਵਜ਼ਨ ਘਟ ਜਾਵੇਗਾ ਤੇ ਤੁਹਾਡਾ ਸਰੀਰ ਵਿੱਚ ਐਨਰਜੀ ਵੀ ਆਵੇਗੀ ਤੇ ਅਲਕਲਾਈਨ ਵੀ ਹੈ, ਜੋ ਤੁਹਾਡੇ ਸਰੀਰ ਵਿੱਚ ਫਾਲਤੂ ਪਈ ਚਰਬੀ ਜਾਂ ਕਿਸੇ ਤਰ੍ਹਾਂ ਦੀ ਗੰਦਗੀ ਜਾਂ ਜੋ ਬਹੁਤ ਤੇਜ਼ ਦਵਾਈਆਂ ਅਸੀਂ ਲਗਾ ਲੈਂਦੇ ਹਾਂ ਜਾਂ ਇੰਜੈਕਸ਼ਨ ਲੱਗੇ ਹੋਏ ਹਨ, ਉਹਨਾਂ ਨੂੰ ਵੀ ਬਾਹਰ ਕਰ ਦੇਵੇਗਾ। ਜਿਸ ਤਰ੍ਹਾਂ ਕਰੋਨਾ ਵੈਕਸੀਨ ਲੱਗੀ ਸੀ, ਉਸਦੇ ਬਹੁਤ ਸਾਈਡ ਇਫੈਕਟ ਹਨ, ਉਹਨਾਂ ਨੂੰ ਵੀ ਇਹ ਉਸਦੇ ਨੁਕਸਾਨ ਨੂੰ ਦੂਰ ਕਰੇਗਾ। ਸੋ ਦੋਸਤੋ, ਧੰਨਵਾਦ। ਇਸ ਨੂੰ ਜ਼ਰੂਰ ਵਰਤਣਾ ਤੇ ਆਪਣੇ ਅਨੁਭਵ ਜ਼ਰੂਰ ਸਾਂਝੇ ਕਰਨਾ। ਧੰਨਵਾਦ ਦੋਸਤੋ।